ਰੈਡੀ। ਵਾਤਾਵਰਨ ਨੂੰ ਸੰਤੁਲਿਤ ਰੱਖਣ ਲਈ ਰੁੱਖਾਂ ਅਤੇ ਪੌਦਿਆਂ ਦੇ ਨਾਲ-ਨਾਲ ਪੰਛੀਆਂ ਦੀ ਭੂਮਿਕਾ ਵੀ ਮਹੱਤਵਪੂਰਨ ਹੈ ਡੰਡੀ। ਪਰ ਮਨੁੱਖੀ ਦਖ਼ਲਅੰਦਾਜ਼ੀ ਕਾਰਨ ਇਹ ਪੰਛੀ ਦਿਨੋ-ਦਿਨ ਗਾਇਬ ਹੁੰਦੇ ਜਾ ਰਹੇ ਹਨ ਡੰਡੀ। ਮਨੁੱਖ ਨੇ ਆਪਣੇ ਸੁਆਰਥ ਲਈ ਕੁਦਰਤ ਨਾਲ ਲਗਾਤਾਰ ਛੇੜਛਾੜ ਕੀਤੀ, ਜਿਸ ਕਾਰਨ ਪੰਛੀਆਂ ਦੀ ਗਿਣਤੀ ਘਟ ਰਹੀ ਹੈ ਅਤੇ ਕਈ ਨਸਲਾਂ ਤਾਂ ਖਤਮ ਹੋਣ ਦੀ ਕਗਾਰ ਉੱਤੇ ਪਹੁੰਚ ਗਈਆਂ ਹਨ ਡੰਡੀ। ਪਿਛਲੇ ਜ਼ਮਾਨੇ ਵਿੱਚ ਜਦੋਂ ਘਰ ਕੱਚੇ ਹੁੰਦੇ ਸਨ, ਘਰਾਂ ਦੀਆਂ ਛੱਤਾਂ ਬਾਲਿਆਂ ਵਾਲੀਆਂ ਹੁੰਦੀਆਂ ਅਤੇ ਵਿਹੜੇ ਵਿੱਚ ਦੇਸੀ ਰੁੱਖ ਜਿਵੇਂ ਨਿੰਮ, ਤੂਤ, ਡੇਕ ਅਤੇ ਟਾਹਲੀ ਲੱਗੇ ਹੁੰਦੇ ਸਨ ਡੰਡੀ। ਇਹਨਾਂ ਛੱਤਾਂ ਅਤੇ ਰੁੱਖ ਪੰਛੀਆਂ ਲਈ ਆਲ੍ਹਣਿਆਂ ਦਾ ਕੰਮ ਵੀ ਕਰਦੇ ਸਨ ਡੰਡੀ। ਪਰ ਹੁਣ ਪੱਕੀਆਂ ਕੋਠੀਆਂ ਅਤੇ ਸੀਲਿੰਗ ਨੇ ਇਹਨਾਂ ਦੀਆਂ ਰਹਿਣ ਵਾਲੀਆਂ ਥਾਵਾਂ ਖਤਮ ਕਰ ਦਿੱਤੀਆਂ ਹਨ ਡੰਡੀ। ਕੀਟਨਾਸ਼ਕਾਂ ਦੀ ਵਰਤੋਂ ਨੇ ਵੀ ਪੰਛੀਆਂ ਦੀ ਜ਼ਿੰਦਗੀ ਨੂੰ ਖਤਰੇ ਵਿੱਚ ਪਾ ਦਿੱਤਾ ਹੈ ਡੰਡੀ। ਨਤੀਜਾ ਇਹ ਹੈ ਕਿ ਹੁਣ ਉਹ ਮਿੱਠੀਆਂ ਆਵਾਜ਼ਾਂ ਨਹੀਂ ਆਉਂਦੀਆਂ, ਜਿਨ੍ਹਾਂ ਨਾਲ ਸਾਡੀ ਸਵੇਰ ਦੀ ਸ਼ੁਰੂਆਤ ਹੁੰਦੀ ਸੀ ਡੰਡੀ। ਬਰਨਾਲੇ ਜ਼ਿਲ੍ਹੇ ਦੇ ਪਿੰਡ ਧੌਲਾ ਦੇ ਵਸਨੀਕ ਸੰਦੀਪ ਧੌਲਾ ਨੇ ਪੰਛੀਆਂ ਦੇ ਰੈਣ ਬਸੇਰੇ ਨੂੰ ਮੁੜ ਜੀਵੰਤ ਕਰਨ ਲਈ ਇੱਕ ਨੇਕ ਉਪਰਾਲਾ ਕੀਤਾ ਹੈ ਡੰਡੀ। 40 ਸਾਲਾ ਸੰਦੀਪ ਨੇ 2008 ਤੋਂ ਹੁਣ ਤੱਕ ਤਕਰੀਬਨ 50,000 ਲੱਕੜ ਦੇ ਘਰ ਪੰਛੀਆਂ ਲਈ ਤਿਆਰ ਕਰਕੇ ਛੱਤਾਂ, ਖੰਭਿਆਂ, ਸ਼ੈੱਡਾਂ ਅਤੇ ਵੱਖ-ਵੱਖ ਥਾਵਾਂ ਉੱਤੇ ਲਗਾਏ ਹਨ ਡੰਡੀ। ਇਹਨਾਂ ਘਰਾਂ ਵਿੱਚ ਪੰਛੀ ਆਪਣੇ ਆਲ੍ਹਣੇ ਰੈਡੀ ਖੁਦ ਤਿਆਰ ਕਰਕੇ ਆਪਣੀਆਂ ਨਸਲਾਂ ਵਧਾਉਂਦੇ ਹਨ ਡੰਡੀ। ਇਸ ਦੇ ਨਾਲ ਹੀ ਸੰਦੀਪ ਨੇ 30,000 ਤੋਂ ਵੱਧ ਰੁੱਖ ਲਗਾ ਕੇ ਆਪਣੇ ਆਲੇ-ਦੁਆਲੇ ਨੂੰ ਹਰਿਆ-ਭਰਿਆ ਬਣਾਇਆ ਹੈ ਡੰਡੀ।
ਉਹ ਅਤੇ ਉਹਨਾਂ ਦੀ ਟੀਮ ਰੁੱਖਾਂ ਦੀ ਦੇਖਭਾਲ ਲਈ ਸਮੇਂ-ਸਮੇਂ ਉੱਤੇ ਪਾਣੀ ਅਤੇ ਖਾਦ ਪਾਉਂਦੇ ਰਹਿੰਦੇ ਹਨ ਡੰਡੀ। ਇਸ ਯੋਗਦਾਨ ਲਈ ਇਹਨਾਂ ਦੀ ਪੰਛੀ ਪ੍ਰੇਮੀ ਸੁਸਾਇਟੀ ਨੂੰ ਕਈ ਐਵਾਰਡਾਂ ਅਤੇ ਮਾਣ-ਸਨਮਾਨਾਂ ਨਾਲ ਨਿਵਾਜਿਆ ਵੀ ਗਿਆ ਹੈ ਡੰਡੀ। ਸੰਦੀਪ ਦਾ ਉਪਰਾਲਾ ਸਿਰਫ਼ ਬਰਨਾਲਾ ਜਾਂ ਪੰਜਾਬ ਹੀ ਨਹੀਂ, ਸਗੋਂ ਦੇਸ਼-ਵਿਦੇਸ਼ ਤੱਕ ਵਿਆਪਕ ਪ੍ਰੇਰਨਾ ਦਾ ਸਰੋਤ ਬਣ ਗਿਆ ਹੈ ਡੰਡੀ। ਸੰਦੀਪ ਧੌਲਾ ਦਾ ਮੰਨਣਾ ਹੈ ਕਿ ਪੰਛੀਆਂ ਦੇ ਆਲ੍ਹਣੇ ਖ਼ਤਮ ਕਰਨ ਵਿੱਚ ਸਾਡੇ ਮਨੁੱਖੀ ਸੁਆਰਥ ਦਾ ਵੱਡਾ ਹੱਥ ਹੈ ਡੰਡੀ। ਉਹ ਸਾਡੇ ਸਾਰਿਆਂ ਲਈ ਸੁਨੇਹਾ ਦਿੰਦੇ ਹਨ ਕਿ ਸਾਨੂੰ ਪੰਛੀਆਂ ਦੀ ਜ਼ਿੰਦਗੀ ਨੂੰ ਬਚਾਉਣ ਲਈ ਯਤਨ ਕਰਨੇ ਚਾਹੀਦੇ ਹਨ ਡੰਡੀ। ਇਸ ਲਈ ਘਰਾਂ ਦੀਆਂ ਛੱਤਾਂ ਉੱਤੇ ਪਾਣੀ ਦੇ ਕੁੱਜੇ ਰੱਖੋ, ਪੰਛੀਆਂ ਨੂੰ ਚੋਗਾ ਦਿੱਤਾ ਜਾਵੇ ਅਤੇ ਜਿੱਥੇ ਤੱਕ ਸੰਭਵ ਹੋਵੇ ਉਹਨਾਂ ਲਈ ਆਲ੍ਹਣੇ ਵੀ ਤਿਆਰ ਕਰੋ ਡੰਡੀ। ਪੰਛੀਆਂ ਦੀਆਂ ਆਵਾਜ਼ਾਂ ਸਿਰਫ਼ ਕੁਦਰਤੀ ਸੁੰਦਰਤਾ ਹੀ ਨਹੀਂ, ਸਗੋਂ ਸਾਡੇ ਜੀਵਨ ਦਾ ਅਹਿਮ ਹਿੱਸਾ ਵੀ ਹਨ ਡੰਡੀ। ਇਹ ਸੱਚੇ ਅਤੇ ਪਿਆਰ ਦੀਆਂ ਭਾਵਨਾਵਾਂ ਨਾਲ ਭਰਪੂਰ ਹੁੰਦੇ ਹਨ ਡੰਡੀ। ਜਿੰਨਾ ਪਿਆਰ ਅਸੀਂ ਉਹਨਾਂ ਨਾਲ ਕਰਾਂਗੇ, ਉਹ ਸਾਡੇ ਵਾਤਾਵਰਨ ਨੂੰ ਓਨਾ ਹੀ ਵਧੀਆ ਬਣਾਉਣ ਵਿੱਚ ਸਹਿਯੋਗੀ ਬਣਨਗੇ ਡੰਡੀ। ਸਾਡਾ ਸਾਰਿਆਂ ਦਾ ਇਹੀ ਫਰਜ਼ ਬਣਦਾ ਹੈ ਕਿ ਅਸੀਂ ਕੁਦਰਤ ਦੀ ਹਰ ਇੱਕ ਨਿਆਮਤ ਨੂੰ ਸੰਭਾਲ ਕੇ।